Sarover ਦੀ ਸੇਵਾ ਤਾਂ ਬਹੁਤ ਹੀ ਉੱਤਮ ਸੇਵਾ, ਬਹੁਤ ਕਰਮਾਂ ਵਾਲੇ ਜੀਵਾਂ ਨੂੰ ਮਿਲਦੀ ਆ। ਕਿਤੇ ਇਹ ਕਿਹੜਾ ਵੀ ਡੇਲੀ ਤਾਂ ਹੁੰਦੀ ਨਹੀਂ ਬਾਬਾ ਜੀ, ਇਹ ਕਿਤੇ 35 40 ਸਾਲਾਂ ਤੋਂ, 20 35 ਸਾਲਾਂ ਤੋਂ ਘੱਟ ਤਾਂ ਹੁੰਦੀ ਨਹੀਂ ਤੇ ਨਿੱਤ ਨਿੱਤ ਤਾਂ ਸੇਵਾ ਮਿਲਦੀ ਨਹੀਂ। ਬਹੁਤ ਹੀ ਉੱਤਮ ਸੇਵਾ। ਅਸੀਂ ਆਖਿਆ ਧੰਨ ਆ ਵੀ ਜਿਹੜੇ ਦਰਬਾਰ ਸਾਹਿਬ Amritsar ਵਿੱਚ ਦੇ Sarover ਦੀ ਸੇਵਾ ਸਭ ਤੋਂ ਉੱਤਮ ਸੇਵਾ। ਮਨ ਨੂੰ ਇੰਨੀ ਖੁਸ਼ੀ ਹੋਈ, ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਵੀ ਆਪਾਂ ਦਰਬਾਰ ਸਾਹਿਬ ਚੱਲਣਾ, ਨਾਲੇ Sarover ਦੀ ਸੇਵਾ, ਨਾਲੇ ਪੁੰਨ ਤੇ ਨਾਲੇ ਫਲੀਆਂ।
ਹਾਂਜੀ।
ਕਿੰਨੀ ਉਮਰ ਹੈ ਤੁਹਾਡੀ?
ਮੇਰੇ ਵੀਰੇ 17 ਸਾਲ ਹੈ ਜੀ।
17 ਸਾਲ ਦਾ ਨੌਜਵਾਨ ਹੈ। ਇਸ ਤੋਂ ਇਲਾਵਾ ਗੱਲ ਕਰੀਏ ਤਾਂ ਇੱਥੇ 9 ਤੋਂ 8 ਸਾਲ ਦੇ ਬੱਚੇ ਵੀ ਸੇਵਾ ਦੇ ਵਿੱਚ ਸੀਗੇ, 60-70 ਸਾਲ ਵਾਲੇ ਬਜ਼ੁਰਗ ਵੀ ਇੱਥੇ ਹੈਗੇ ਆ। ਮਨ ਨੂੰ ਕਿਵੇਂ ਮਹਿਸੂਸ ਹੋ ਰਿਹਾ ਇੱਥੇ ਸੇਵਾ ਕਰਦਿਆਂ ਹੋਇਆਂ, ਕਿਉਂਕਿ ਦੇਖ ਰਹੇ ਹਾਂ ਤਿਲਕਣ ਵੀ ਹੈ, ਠੰਡ ਵੀ ਹੈ, ਪੈਰ ਵਿੱਚ ਪਾਏ ਆ ਤੇ ਪੂਰੇ ਸਰੀਰ ਨੂੰ ਠੰਡਕ ਮਹਿਸੂਸ ਹੋਣ ਲੱਗ ਪੈਂਦੀ ਹੈ। ਸੋ ਕਿਸ ਤਰੀਕੇ ਮਹਿਸੂਸ ਕਰ ਰਹੇ ਹੋ?
ਨਹੀਂ ਵੀਰੇ, ਸੇਵਾ ਕਰਦੇ ਵਕਤ ਤਾਂ ਬਾਈ ਜੀ ਠੰਡ ਦਾ ਮਹਿਸੂਸ ਹੁੰਦੀ ਨਹੀਂ, ਤੁਹਾਨੂੰ ਪਤਾ ਹੀ ਆ। ਬਾਕੀ ਇਹ ਵੱਡਿਆਂ ਭਾਗਾਂ ਨੂੰ ਵੀਰੇ ਸੇਵਾ ਮਿਲਦੀ ਆ, ਤੁਸੀਂ ਬਹੁਤ ਕਰਮਾਂ ਵਾਲੇ ਆ ਵੀਰੇ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਗੱਲ ਕਰਦੇ ਹਾਂ, 20-22 ਸਾਲ ਹੋ ਚੁੱਕੇ ਆ, ਉਹਦੀ ਵੀ ਸੇਵਾ ਨੂੰ ਸੰਗਤ ਉਡੀਕ ਰਹੀ ਹੈ, ਕਦ ਸ਼ੁਰੂ ਹੋਏਗੀ ਜੀ। ਗੁਰਦੁਆਰਾ ਸੰਤੋਖਸਰ ਸਾਹਿਬ ਦੀ ਗੱਲ ਕਰਦੇ ਹਾਂ, ਇੱਥੇ ਸੇਵਾ ਸ਼ੁਰੂ ਹੋ ਚੁੱਕੀ ਹੈ, ਸੰਗਤ ਦਾ ਸਹਿਯੋਗ ਕਿੰਨਾ ਕੁ ਹੈ ਜੀ?
ਸੰਗਤਾਂ ਦਾ ਸਹਿਯੋਗ ਤਾਂ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਤੁਹਾਨੂੰ ਦੱਸਿਆ ਚਾਅ ਹੀ ਬਹੁਤ ਆ ਵੀ ਮਹਾਂਪੁਰਸ਼ਾਂ ਨੇ ਜੋ ਸੰਗਤਾਂ ਦੇ ਐਡੇ ਵੱਡੇ ਮਤਲਬ Sarover ਦੀ ਸੇਵਾ ਕਰਕੇ ਐਡਾ ਵੱਡਾ ਉੱਤਮ ਕਰਕੇ ਤੇ ਜਿਹੜੇ ਸਾਡੇ ਕਲਯੁਗੀ ਜੀਵ ਆ ਉਹਨਾਂ ਨੂੰ ਲੜ ਲਾਈ ਜਾਂਦੇ ਆ, ਸੇਵਾ ਦਾ ਮੌਕਾ ਦੇਈ ਜਾਂਦੇ ਆ। ਅਸੀਂ ਤਾਂ ਬਹੁਤ ਬਹੁਤ ਧੰਨ ਕਰਦੇ ਆ ਮਹਾਂਪੁਰਸ਼ਾਂ ਦਾ। ਹੁਣ ਇਹ ਇੱਥੋਂ ਅਸੀਂ ਮਿੱਟੀ ਜਾਵਾਂਗੇ, ਕੁਝ ਤਾਂ ਖੇਤਰਾਂ 'ਚ ਛੱਟਾ ਦੇ ਦਿਆਂਗੇ, ਕੁਝ ਮਾਲ ਡੰਗਰ ਦੇ ਪਸ਼ੂਆਂ ਤੇ ਮਤਲਬ ਕਿਰਪਾ ਹੁੰਦੀ ਆ ਜੀ ਸੱਚੇ ਪਾਤਸ਼ਾਹ ਦੀ। ਹਾਂ, ਮਤਲਬ ਗੁਰੂ ਅਰਜਨ ਦੇਵ ਜੀ ਦੀ ਬਹੁਤ ਹੀ ਅਪਾਰ ਕਿਰਪਾ।
ਗੁਰੂ ਨਗਰੀ Amritsar ਦੇ ਪੰਜ ਪਵਿੱਤਰ ਸਰੋਵਰਾਂ ਚੋਂ ਇੱਕ ਪਵਿੱਤਰ Sarover Gurdwara Sri Santokhsar Sahib, ਜਿੱਥੇ ਸੇਵਾ ਸ਼ੁਰੂ ਹੋ ਚੁੱਕੀ ਹੈ। ਪਿਛਲੇ 15 ਦਿਨਾਂ ਤੋਂ ਇਹ ਸੇਵਾ ਜਿਹੜੀ ਹੈ ਸ਼ੁਰੂ ਹੋਈ ਹੋਈ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦੇ ਵਿੱਚ ਇਸ ਦਿਨ ਦਾ ਕਾਫੀ ਚਾਅ ਹੁੰਦਾ ਹੈ, ਉਡੀਕ ਹੁੰਦੀ ਹੈ ਇਸ ਦਿਨ ਦੀ। ਖਾਸ ਕਰਕੇ ਗੱਲ ਕਰਦੇ ਹਾਂ ਤਾਂ Sarover ਦੀ ਸੇਵਾ ਕਾਫੀ ਉੱਤਮ ਮੰਨੀ ਜਾਂਦੀ ਹੈ। ਵਡਭਾਗਾ ਵਾਲਾ ਦਿਨ ਆਉਂਦਾ ਜਿਸ ਦਿਨ ਇਹ ਸੰਗਤ ਇਸ ਸੇਵਾ ਦਾ ਹਿੱਸਾ ਬਣਦੀ ਹੈ। ਸੋ ਮੁਕਤਸਰ ਸਾਹਿਬ ਤੋਂ ਇਹ ਸੰਗਤ ਪਹੁੰਚੀ ਹੋਈ ਹੈ, ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਪਿਆਰਿਓ ਤੁਹਾਡਾ?
ਮੇਰਾ ਨਾਮ ਬਾਬਾ ਜੀ ਸਰਦਾਰ ਸੁਖਬੀਰ ਸਿੰਘ।
ਪਿਆਰਿਓ, ਮਨ ਨੂੰ ਕਿੰਨੀ ਕੁ ਖੁਸ਼ੀ ਹੈ, 28-30 ਸਾਲ ਬਾਅਦ ਸੇਵਾ ਹੋਣ ਜਾ ਰਹੀ ਹੈ Sarover ਦੀ, ਉਡੀਕ ਹੁੰਦੀ ਹੈ ਇਸ ਦਿਨ ਦੀ ਹਰ ਸੰਗਤ ਨੂੰ ਜੀ।
ਬਹੁਤ ਹੀ ਖੁਸ਼ੀ ਹੈ, ਬਹੁਤ ਜ਼ਿਆਦਾ ਬਾਬਾ ਜੀ। ਕਿਉਂ Sarover ਦੀ ਸੇਵਾ ਤਾਂ ਬਹੁਤ ਹੀ ਉੱਤਮ ਸੇਵਾ, ਬਹੁਤ ਕਰਮਾਂ ਵਾਲੇ ਜੀਵਾਂ ਨੂੰ ਮਿਲਦੀ ਆ। ਕਿਤੇ ਇਹ ਕਿਹੜਾ ਵੀ ਡੇਲੀ ਤਾਂ ਹੁੰਦੀ ਨਹੀਂ ਬਾਬਾ ਜੀ, ਇਹ ਕਿਤੇ 35 40 ਸਾਲਾਂ ਤੋਂ, 20 35 ਸਾਲਾਂ ਤੋਂ ਘੱਟ ਤਾਂ ਹੁੰਦੀ ਨਹੀਂ ਤੇ ਨਿੱਤ ਨਿੱਤ ਤਾਂ ਸੇਵਾ ਮਿਲਦੀ ਨਹੀਂ। ਬਹੁਤ ਹੀ ਉੱਤਮ ਸੇਵਾ, ਜਿੰਨੀ ਵੀ ਕਹਿ ਦਈਏ ਉਨੀ ਉੱਤਮ ਸੇਵਾ ਬਾਬਾ ਜੀ।
ਜਦ ਤੁਹਾਨੂੰ ਪਤਾ ਲੱਗਾ ਇੱਥੇ ਸੇਵਾ ਸ਼ੁਰੂ ਹੋ ਚੁੱਕੀ ਹੈ, ਤੁਸੀਂ ਇੱਥੇ ਪਹੁੰਚੇ ਸੀਗੇ, ਤਾਂ ਘਰੋਂ ਚਾਲੇ ਪਾਉਣ ਲੱਗਿਆਂ ਦਿਮਾਗ ਦੇ ਵਿੱਚ ਕੀ ਖਿਆਲ ਸੀਗੇ?
ਬਹੁਤ ਖੁਸ਼ੀ ਸੀ, ਬਹੁਤ ਖੁਸ਼ੀ ਸੀ। ਅਸੀਂ ਆਖਿਆ ਧੰਨ ਆ ਵੀ ਜਿਹੜੇ ਦਰਬਾਰ ਸਾਹਿਬ Amritsar ਵਿੱਚ ਦੇ Sarover ਦੀ ਸੇਵਾ ਸਭ ਤੋਂ ਉੱਤਮ ਸੇਵਾ।
ਮਨ ਨੂੰ ਇੰਨੀ ਖੁਸ਼ੀ ਹੋਈ, ਸਾਰੀਆਂ ਸੰਗਤਾਂ ਨੂੰ ਹੀ ਹੱਥ ਜੋੜ ਕੇ ਬੇਨਤੀ ਕੀਤੀ ਵੀ ਆਪਾਂ ਦਰਬਾਰ ਸਾਹਿਬ ਚੱਲਣਾ, ਨਾਲੇ Sarover ਦੀ ਸੇਵਾ, ਨਾਲੇ ਪੁੰਨ ਤੇ ਨਾਲੇ ਫਲੀਆਂ। ਹਾਂ, ਬਹੁਤ ਬਹੁਤ ਖੁਸ਼ੀ। ਹਾਂ, ਮਹਾਂਪੁਰਸ਼ਾਂ ਤੁਹਾਨੂੰ ਦੱਸਿਆ ਸੀ ਬਾਬਾ ਬਚਨ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ ਮਹਾਂਪੁਰਸ਼ ਬਾਬਾ ਮਹਿੰਦਰ ਸਿੰਘ ਜੀ, ਬਹੁਤ ਹੀ ਮਤਲਬ ਸਿਫਤ ਹੀ ਨਹੀਂ ਹੋ ਸਕਦੀ ਮਹਾਂਪੁਰਸ਼ਾਂ ਦੀ, ਬਹੁਤ ਬਹੁਤ।
ਅੱਜ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਏ ਹੋਇਆਂ ਨੂੰ? ਅੱਗੇ ਕਿੰਨਾ ਸਮਾਂ ਰਹਿਣਾ ਇੱਥੇ? ਕਿਉਂਕਿ ਘਰੋਂ ਜਦ ਦੂਰ ਜਾਂਦੇ ਆ, ਪਿੱਛੇ ਘਰ ਵੀ ਦੇਖਣਾ ਪੈਂਦਾ, ਪਰ ਇਹ ਸੇਵਾ ਦਾ ਵੀ ਹਿੱਸਾ ਕਦੇ ਕਦੇ ਮਿਲਦਾ ਜੀ।
ਇਹ ਇਸ ਤਰ੍ਹਾਂ ਬਾਬਾ ਜੀ, ਸਾਨੂੰ ਆਇਆਂ ਨੂੰ ਤਾਂ ਜੇ ਤਿੰਨ ਕੁ ਦਿਨ ਹੀ ਹੋਏ ਆ, ਪਰ ਜਿਹੜੇ ਘਰ ਦੀ ਮਤਲਬ ਖੁਸ਼ੀ ਆ ਨਾ, ਘਰੋਂ ਵੱਲੋਂ ਵੀ ਮਤਲਬ ਸਾਨੂੰ ਆਂਦੇ ਵੀ ਕੋਈ ਚੱਕਰ ਨਹੀਂ, ਤੁਸੀਂ ਸੇਵਾ ਤੇ ਜਾਓ, Sarover ਦੀ ਸੇਵਾ ਕਰੋ। ਜੀਆਂ ਵੱਲੋਂ ਹਾਂ ਖੁੱਲੀ ਛੁੱਟੀ ਹੁੰਦੀ ਆ ਬੱਚਿਆਂ ਵੱਲੋਂ ਵੀ। ਦੂਸਰੀ ਗੱਲ, ਕਣਕਾਂ ਬੀਜੀਆਂ ਗਈਆਂ ਬਾਬਾ ਜੀ, ਹੁਣ ਅਸੀਂ ਮਹਾਰਾਜ ਦੀ ਸੇਵਾ ਕਰਕੇ ਜਾਵਾਂਗੇ। ਹਾਂ,
ਸੰਗਤਾਂ ਦਾ ਸਹਿਯੋਗ ਕਿੰਨਾ ਕੁ ਮਿਲ ਰਿਹਾ? ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਗੱਲ ਕਰਦੇ ਹਾਂ, 20-22 ਸਾਲ ਹੋ ਚੁੱਕੇ ਆ, ਉਹਦੀ ਵੀ ਸੇਵਾ ਨੂੰ ਸੰਗਤ ਉਡੀਕ ਰਹੀ ਆ, ਕਦ ਸ਼ੁਰੂ ਹੋਏਗੀ ਜੀ। ਗੁਰਦੁਆਰਾ ਸੰਤੋਖਸਰ ਸਾਹਿਬ ਦੀ ਗੱਲ ਕਰਦੇ ਹਾਂ, ਇੱਥੇ ਸੇਵਾ ਸ਼ੁਰੂ ਹੋ ਚੁੱਕੀ ਹੈ, ਸੰਗਤ ਦਾ ਸਹਿਯੋਗ ਕਿੰਨਾ ਕੁ ਹੈ ਜੀ?
ਸੰਗਤਾਂ ਦਾ ਸਹਿਯੋਗ ਤਾਂ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਤੁਹਾਨੂੰ ਦੱਸਿਆ ਚਾਅ ਹੀ ਬਹੁਤ ਆ, Sarover ਦੀ ਸੇਵਾ ਹੀ ਹੈ ਹੀ ਇੰਨੀ ਉੱਤਮ, ਸੰਗਤਾਂ ਦੇ ਮਨ 'ਚ ਇੰਨੀ ਖੁਸ਼ੀ ਆ ਵੀ ਮਹਾਂਪੁਰਸ਼ਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਬਹੁਤ ਅਸੀਂ ਤਾਂ ਧੰਨਵਾਦ ਹੀ ਕਰਦੇ ਹਾਂ ਮਹਾਂਪੁਰਸ਼ਾਂ ਦਾ। ਇਹ ਤੋਂ ਬਾਅਦ ਸਾਡੇ ਕੋਲ ਸ਼ਬਦ ਹੀ ਨਹੀਂ ਜੀ ਵੀ ਮਹਾਂਪੁਰਸ਼ਾਂ ਨੇ ਜੋ ਸੰਗਤਾਂ ਦੇ ਐਡੇ ਵੱਡੇ ਮਤਲਬ Sarover ਦੀ ਸੇਵਾ ਕਰਕੇ ਐਡਾ ਵੱਡਾ ਉੱਤਮ ਕਰਕੇ ਤੇ ਜਿਹੜੇ ਸਾਡੇ ਕਲਯੁਗੀ ਜੀਵ ਆ ਉਹਨਾਂ ਨੂੰ ਲੜ ਲਾਈ ਜਾਂਦੇ ਆ, ਸੇਵਾ ਦਾ ਮੌਕਾ ਦੇਈ ਜਾਂਦੇ ਆ। ਅਸੀਂ ਤਾਂ ਬਹੁਤ ਬਹੁਤ ਧੰਨ ਕਰਦੇ ਹਾਂ ਮਹਾਂਪੁਰਸ਼ਾਂ ਦਾ।
ਅੱਜ ਕੱਲ੍ਹ ਮਾਵਾਂ ਠੰਡ 'ਚ ਜਾਣ ਨੂੰ ਬੱਚਿਆਂ ਨੂੰ ਰੋਕਦੀਆਂ, ਪਰ ਇਹ ਅੱਜ ਦੇਖ ਰਹੇ ਹਾਂ ਅਸੀਂ ਬਜ਼ੁਰਗ, ਨੌਜਵਾਨ, ਬੱਚੇ ਸਾਰੇ ਠੰਡ ਦੇ ਵਿੱਚ ਕਛਹਿਰੇ ਪਾ ਕੇ ਦੇਖ ਰਹੇ ਆ, ਮਿੱਟੀ ਨਾਲ ਲਿਬੜੇ ਆ, ਠੰਡੇ ਪਾਣੀ 'ਚ ਲਿਬੜੇ ਆ। ਕੀ ਲੱਗਦਾ ਨਹੀਂ ਹੈ ਕਿ ਇਹ ਗੁਰੂ ਨਾਲ ਆਸਥਾ ਹੀ ਇੰਨੀ ਜੁੜੀ ਹੈ ਸਾਡੀ ਜੀ?
ਜਿਹੜੀ ਸਿੱਖ ਕੌਮ ਆ ਜੀ, ਇਹਨਾਂ ਦਾ ਜਜ਼ਬਾ ਤੁਸੀਂ ਜਾਣਦੇ ਹੋ। ਸਿੱਖ ਕੌਮ 'ਚ ਆਪਣੀ ਜਜ਼ਬਾ ਹੀ ਇੰਨਾ ਕੁ ਆ। ਦੂਸਰੀ ਗੱਲ, ਮਹਾਂਪੁਰਸ਼ਾਂ ਦੀ ਮਤਲਬ ਜਦੋਂ ਸਿਰ 'ਤੇ ਹੱਥ ਹੋਵੇ ਫਿਰ ਠੰਡਾਂ ਕਿਹੜੀਆਂ ਤੇ ਕਿਹੜੇ ਪਾਲੇ। ਹਾਂ, ਉਦੋਂ ਫਿਰ ਮਹਾਂਪੁਰਸ਼ਾਂ ਦੀ ਇੱਕ ਤਾਂ ਹੱਥ ਸਿਰ 'ਤੇ ਹੋ ਜੇ, ਮਤਲਬ ਮੰਨ ਲਓ ਜਿਵੇਂ ਬੱਚੇ ਦੇ ਸਿਰ 'ਤੇ ਕੋਈ ਪਿਓ ਹੱਥ ਧਰ ਦਿੰਦਾ ਤੇ ਉਹਨੂੰ ਟੈਨਸ਼ਨ ਨਹੀਂ ਹੁੰਦੀ, ਉਸ ਤਰ੍ਹਾਂ ਹੀ ਇਹ ਹੁੰਦਾ ਹੈ ਵੀ ਗੁਰੂ ਘਰ ਦਾ ਤੇ ਦੂਜੇ ਦਰਬਾਰ ਸਾਹਿਬ Amritsar ਦੀ ਬਹੁਤ ਵੱਡੀ ਉੱਤਮ ਸੇਵਾ ਸਾਰੇ, ਇਹ ਤੋਂ ਵੱਡੀ ਤਾਂ ਖੁਸ਼ੀ ਹੋ ਹੀ ਨਹੀਂ ਸਕਦੀ ਬਾਬਾ ਜੀ।
ਅਸੀਂ ਦੇਖਿਆ ਜੀ ਬਾਬਾ ਜੀ ਉੱਤੇ ਲੱਡੂ ਵੰਡ ਰਹੇ ਸੀਗੇ, ਘਰ ਦਾ ਲੈਂਟਰ ਪੈਂਦਾ ਉਵੇਂ ਖੁਸ਼ੀ ਹੁੰਦੀ ਹੈ, Sarover ਦੀ ਸੇਵਾ ਲੱਗੀ ਉਵੇਂ ਹੀ ਬਾਬਾ ਜੀ ਪ੍ਰਸ਼ਾਦ ਦੇ ਰਹੇ ਸੀ ਲੱਡੂ ਦਾ ਜੀ।
ਤੁਹਾਨੂੰ ਦੱਸਿਆ ਵੀ ਇੱਥੇ ਤਾਂ ਤੁਸੀਂ ਹੋਰ 2-4 ਦਿਨਾਂ ਨੂੰ ਵੇਖਿਆ ਜੇ ਕਿਹੜੇ ਲੱਡੂ ਬਾਬਾ ਜੀ। ਹਾਂ, ਇੱਥੇ ਤਾਂ ਓੜਕ ਹੀ ਹੋਣਾ, ਮਤਲਬ ਖਾਣ ਪੀਣ ਚੀਜ਼ਾਂ ਦਾ ਤਾਂ ਓੜਕ ਹੀ ਨਹੀਂ ਰਹਿਣਾ। ਹਾਂ, ਸੰਗਤਾਂ ਦਾ ਮਾਣ ਬਸ ਵੱਧ ਤੋਂ ਵੱਧ ਸਿਸਟਮ ਆ ਜੀ। ਹਾਂ, ਤੁਸੀਂ ਆਏ ਜੇ ਜ਼ਰੂਰ ਆਏ ਜੇ। ਹਾਂ, ਤੁਹਾਨੂੰ ਦਰਸ਼ਨ ਕਰਾਵਾਂਗੇ, ਮਹਾਂਪੁਰਸ਼ਾਂ ਦੇ ਵੀ ਦਰਸ਼ਨ ਕਰਾਵਾਂਗੇ। ਦੂਜੇ ਲੱਡੂ ਤਾਂ ਮਹਾਰਾਜ ਕਿਰਪਾ ਹੋ ਜੂ ਪੂਰੀ। ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਪਿਆਰੋ ਤੁਹਾਡਾ?
ਗੁਰਭੇਜ ਸਿੰਘ ਜੀ।
ਪਿਆਰੋ, ਕਿੰਨਾ ਖੁਸ਼ ਕਿਸਮਤ ਮਹਿਸੂਸ ਕਰਦੇ ਆਪਣੇ, ਕਿੰਨਾ ਕੁ ਵਡਭਾਗਾ ਮਹਿਸੂਸ ਕਰ ਰਹੇ ਹੋ ਇੱਥੇ ਪਹੁੰਚੀ ਹੋ, ਸੇਵਾ ਦਾ ਹਿੱਸਾ ਬਣੇ ਹੋ ਜੀ?
ਬਹੁਤ ਸੋਹਣਾ, ਮਾਲਕ ਦੀ ਕਿਰਪਾ ਹੋਈ ਆ, ਸੇਵਾ ਕਰੀਦੀ ਆ।
ਚਾਅ ਚੜ੍ਹਿਆ ਸੇਵਾ ਕਰਦੇ ਆ। ਅਸੀਂ ਆਨੇ ਵੀ ਚੱਲੀਏ, ਜਵਾਕ ਸੰਭਾਲੀ ਬੈਠੇ ਜੋ ਕੰਮ, ਇੱਕ ਬਾਹਰ ਗਿਆ ਕੈਨੇਡਾ 'ਚ, ਫਿਰ ਉਹਨਾਂ ਦੀ ਸੇਵਾ ਲਈ ਜਾਇਆ ਕਰੋ ਜਿੰਨੇ ਹੁੰਦੀ ਆ।
ਅੱਛਾ, ਪੁੱਤ ਬਾਹਰੋਂ ਆਖਦਾ ਕਿ ਤੁਸੀਂ ਸੇਵਾ ਤੇ ਜਾਓ ਜੀ?
ਨਹੀਂ, ਦੂਜਾ ਇੱਕ ਘਰੇ ਆ ਛੋਟਾ, ਉਹ ਆਂਹਦਾ ਚਲੇ ਜਾਓ, ਕੋਈ ਡਰ ਨਹੀਂ, ਅਸੀਂ ਸੰਭਾਲ ਲਾਂਗੇ ਕੰਮ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਪਿਆਰੋ, ਕੀ ਨਾਮ ਹੈ ਜੀ?
ਖਾਲਸਾ, ਫਤਿਹ ਜੀ। ਗੁਰਜੀਤ ਸਿੰਘ ਜੀ।
ਪਿਆਰੋ, ਪੰਜ ਪਵਿੱਤਰ ਸਰੋਵਰਾਂ ਚੋਂ ਇੱਕ ਸਰੋਵਰ ਦੀ ਸੇਵਾ ਸ਼ੁਰੂ ਹੋ ਚੁੱਕੀ ਹੈ, 15 ਦਿਨ ਸ਼ੁਰੂ ਹੋ ਚੁੱਕੇ ਹੈ ਸਰੋਵਰ ਨੂੰ, 7-8 ਤਰੀਕ ਤੱਕ ਸੇਵਾ ਜਿਹੜੀ ਹੈ ਮੁਕੰਮਲ ਤੌਰ ਤੇ ਹੋ ਜਾਏਗੀ। ਜਿੰਨੀ ਇੱਥੇ ਤਿਲਕਣ ਹੈ, ਠੰਡ ਹੈ, ਲੱਗਦਾ ਨਹੀਂ ਹੈ ਕਿ ਸਾਡੇ ਨੌਜਵਾਨ ਹੋਰ ਡਟ ਕੇ ਅੱਗੇ ਖੜਦੇ ਆ ਜੀ? ਅਸੀਂ ਕਹਿ ਤਾਂ ਦਿੰਦੇ ਆ ਕਿ ਪੰਜਾਬੀ ਹਰ ਕੰਮ 'ਚ ਅੱਗੇ ਆ, ਪਰ ਦੇਖਦੇ ਆ ਜਦ ਤਾਂ ਉਦੋਂ ਬਹੁਤ ਖੁਸ਼ੀ ਹੁੰਦੀ।
ਹਾਂਜੀ ਹਾਂਜੀ, ਸੇਵਾ ਤਾਂ ਬਹੁਤ ਵੱਧ ਚੜ੍ਹ ਕੇ ਆਉਂਦੀ ਸੰਗਤ ਜੀ, ਜਿੰਨੀ ਵੀ ਕਹਿ ਦਈਏ ਉਨੀ। ਸਾਨੂੰ 2-3 ਦਿਨ ਗਏ ਨੂੰ ਬਹੁਤ ਸੰਗਤ, ਅੱਜ ਵੀ 150-200 ਜੀ ਸੀਗਾ, ਪਿੰਡਾਂ 'ਚੋਂ ਸੰਗਤ ਆਈ ਸੀਗੀ। ਕੱਲ੍ਹ ਹੀ ਫਿਰ ਜਾ ਵੜਦੀ ਸ਼ਾਮ ਨੂੰ 4:30-5 ਵਜੇ ਛੁੱਟੀ ਮਿਲ ਜਾਂਦੀ ਹੈ ਤੇ ਬਹੁਤ ਸੰਗਤ ਵੱਧ ਚੜ੍ਹ ਕੇ ਆਉਂਦੀ ਹੈ ਜੀ, ਬਹੁਤ ਮਤਲਬ ਖੁਸ਼ੀ ਮਹਿਸੂਸ ਕਰਦੀ ਹੈ।
ਸੰਗਤਾਂ ਦਾ ਸਹਿਯੋਗ ਕਿੱਦਾਂ ਦਾ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਸਹਿਯੋਗ ਸੰਗਤਾਂ ਦਾ।
ਪਿਆਰਿਓ, ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ? ਕਿਉਂਕਿ
ਅਸੀਂ ਸੰਗਤਾਂ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਵੀ ਜਿਹੜੀ Sarover ਦੀ ਸੇਵਾ ਉਹ ਰੋਜ਼-ਰੋਜ਼ ਨਹੀਂ ਮਿਲਦੀ, ਬਹੁਤ ਹੀ ਕਰਮਾਂ ਨਾਲ ਮਤਲਬ ਮਿਲਦੀ ਹੈ। ਜਿਵੇਂ ਤੁਹਾਨੂੰ ਅੱਗੇ ਵੀ ਦੱਸਿਆ, 25-30 ਸਾਲਾਂ ਤੋਂ ਕਿਤੇ ਮਹਾਂਪੁਰਸ਼ਾਂ ਦੀ ਮਤਲਬ ਕਿਰਪਾ ਕਰਦੇ ਆ ਸੰਗਤਾਂ ਦੇ, ਤੇ ਇਹ ਤੋਂ ਵੱਡੀ ਸੇਵਾ ਹੋਰ ਹੈ ਹੀ ਨਹੀਂ। ਉੱਤਮ
ਦੇਖ ਰਹੇ ਸੀਗੇ ਜੀ ਬਾਹਰ ਸੰਗਤ ਸਰੋਵਰ ਦੀ ਮਿੱਟੀ ਰੇਤ ਵੀ ਨਾਲ ਲੈ ਕੇ ਜਾ ਰਹੇ ਸੀਗੇ ਜੀ, ਉਹ ਕਿਆ ਤੋਂ ਖੜਦੇ?
ਇਸ ਤਰ੍ਹਾਂ ਬਾਬਾ ਜੀ, ਇਹ ਨਾ ਜਿਵੇਂ ਆਪਣਾ ਗੁਰੂ ਘਰ ਦੇ ਨਾਲ ਆਪਾਂ ਜੁੜੇ ਆ, ਗੁਰੂ ਘਰ ਦੇ ਹੁਣ ਇਹ ਇੱਥੋਂ ਅਸੀਂ ਮਿੱਟੀ ਜਾਵਾਂਗੇ, ਕੁਝ ਤਾਂ ਖੇਤਰਾਂ 'ਚ ਛੱਟਾ ਦੇ ਦਿਆਂਗੇ, ਕੁਝ ਮਾਲ ਡੰਗਰ ਦੇ ਪਸ਼ੂਆਂ ਤੇ, ਮਤਲਬ ਕਿਰਪਾ ਹੁੰਦੀ ਆ ਜੀ ਸੱਚੇ ਪਾਤਸ਼ਾਹ ਦੀ। ਹਾਂ, ਮਤਲਬ ਗੁਰੂ ਅਰਜਨ ਦੇਵ ਜੀ ਦੀ ਬਹੁਤ ਹੀ ਅਪਾਰ ਕਿਰਪਾ, ਤੇ ਦੂਜੀ ਗੱਲ ਆਪਾਂ ਨੂੰ ਵਿਸ਼ਵਾਸ ਹੋਣਾ ਚਾਹੀਦਾ। ਹਾਂ, ਵਾਹਿਗੁਰੂ ਜੀ ਕੀ ਫਤਿਹ।
ਸੋ ਇੱਕ ਵਾਰ ਇਹ ਨੌਜਵਾਨਾਂ ਦੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰੀਕੇ ਸੇਵਾ ਦੇ ਵਿੱਚ ਡਟੇ ਹੋਏ ਆ। ਇਸ ਤੋਂ ਪਹਿਲੇ ਗੱਲ ਕਰਦੇ ਆ ਤਾਂ ਕਾਫੀ ਛੋਟੇ ਛੋਟੇ ਬੱਚੇ ਵੀ ਜਿਹੜੇ ਇਹ 'ਚ ਸੇਵਾ 'ਚ ਲੱਗੇ ਹੋਏ ਸੀਗੇ। ਸੋ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਕਿਤੇ ਨਾ ਕਿਤੇ ਇੱਕ ਪਾਸੇ ਜੇਕਰ ਤੁਹਾਨੂੰ ਦਿਖਾਈਏ ਜਿੱਧਰ ਇਹ ਸਾਰੀ ਗਾਰ ਕੱਢੀ ਜਾ ਰਹੀ ਹੈ, ਕਿਉਂਕਿ ਇਸ ਪਾਸੋਂ ਇਹਨੂੰ ਪੱਧਰਾ ਕਰਕੇ ਤੇ ਇਸ ਦੇ ਵਿੱਚ ਜਿਹੜੀਆਂ ਮੱਛੀਆਂ ਛੱਡੀਆਂ ਜਾਣਗੀਆਂ, ਕਿਉਂਕਿ ਜੇਕਰ ਖਾਸ ਤੌਰ ਤੇ ਅਸੀਂ ਗੱਲ ਕਰਦੇ ਹਾਂ ਤਾਂ ਮੱਛੀਆਂ ਨੂੰ ਬਚਾਉਣ ਖਾਤਰ, ਮੱਛੀਆਂ ਨੂੰ ਵੀ ਸਹੀ ਸਲਾਮਤ ਰੱਖਣ ਕਾਰਨ ਇੱਕ ਪਾਸਾ ਜਿਹੜਾ ਬੋਰੀਆਂ ਦਾ ਤੁਸੀਂ ਬੰਨ੍ਹ ਦੇਖ ਸਕਦੇ ਹੋ ਜਿਹੜਾ ਲੱਗਾ ਹੋਇਆ, ਕਿ ਕਿਸ ਤਰੀਕੇ ਇੱਕ ਪਾਸੋਂ ਪੂਰਾ ਬੰਨ੍ਹ ਬਣਾਇਆ ਹੋਇਆ ਤਾਂ ਜੋ ਇੱਕ ਪਾਸੋਂ ਪੂਰਾ ਪੱਧਰਾ ਕਰਕੇ ਮੱਛੀਆਂ ਇੱਕ ਪਾਸੇ ਛੱਡ ਦਿੱਤੀਆਂ ਜਾਣ, ਤਾਂ ਜੋ ਦੂਸਰੇ ਪਾਸੇ ਸੇਵਾ ਦੀ ਜਿਹੜੀ ਸਰੋਵਰ ਦੀ ਸੇਵਾ ਹੈ ਹੌਲੀ ਹੌਲੀ ਮੁਕੰਮਲ ਹੁੰਦੀ ਜਾਵੇ। ਸੋ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਜਿਸ ਤਰੀਕੇ ਅਸੀਂ ਇੱਥੇ ਉਤਰੇ ਹਾਂ ਤਿਲਕਣ ਕਾਫੀ ਹੈ। ਸੋ ਜੋਸ਼ ਦੇ ਨਾਲ ਨਾਲ ਹੋਸ਼ ਹੋਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਆਸਥਾ ਸੰਗਤ ਦੀ ਅਸੀਂ ਦੇਖ ਰਹੇ ਹਾਂ ਕਿਤੇ ਨਾ ਕਿਤੇ ਰੁਕੇਗੀ ਨਹੀਂ। ਪਿਛਲੇ 15 ਦਿਨਾਂ ਤੋਂ ਇਹ ਸੇਵਾ ਸ਼ੁਰੂ ਹੋਈ ਹੋਈ ਹੈ ਤੇ 7 ਤੋਂ 8 ਦਸੰਬਰ ਤੱਕ ਇਹ ਸੇਵਾ ਜਿਹੜੀ ਹੈ ਮੁਕੰਮਲ ਕਰ ਦਿੱਤੀ ਜਾਏਗੀ। ਕਾਰ ਸੇਵਾ ਵਾਲੇ ਵੀ ਇੱਥੇ ਪਹੁੰਚਣਗੇ, ਇੱਕ ਵਾਰ ਗੱਲਬਾਤ ਵੀ ਕਰਦੇ ਹਾਂ। ਵੀਰ ਜੀ, ਥੋੜਾ ਨੇੜੇ ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ।
ਕਿੱਥੋਂ ਆਏ ਜੀ?
ਅਸੀਂ ਵੀਰੇ ਲੁਧਿਆਣੇ ਤੋਂ ਆਏ ਜੀ। ਹਾਂਜੀ ਹਾਂਜੀ।
ਇਹ ਖਾਸ ਸੇਵਾ ਤੇ ਆਏ ਜੀ, ਸਾਡਾ ਡੇਰਾ ਜੀ ਕਾਰ ਸੇਵਾ ਦਾ, ਬਾਬਿਆਂ ਦਾ। ਹਾਂਜੀ, ਤੇ ਉੱਥੋਂ ਉਹਨਾਂ ਨੇ ਜਾਣੀ ਕਿ ਹੁਕਮ ਹੋਏ ਆ ਤੇ ਉੱਥੋਂ ਆਏ ਜੀ।
ਕੀ ਮਨ ਨੂੰ ਕਿਵੇਂ ਮਹਿਸੂਸ ਹੋ ਰਿਹਾ ਇੱਥੇ ਸੇਵਾ ਕਰਦਿਆਂ ਹੋਇਆਂ, ਕਿਉਂਕਿ ਦੇਖ ਰਹੇ ਹਾਂ ਤਿਲਕਣ ਵੀ ਹੈ, ਠੰਡ ਵੀ ਹੈ, ਪੈਰ ਵਿੱਚ ਪਾਏ ਆ ਤੇ ਪੂਰੇ ਸਰੀਰ ਨੂੰ ਠੰਡਕ ਮਹਿਸੂਸ ਹੋਣ ਲੱਗ ਪੈਂਦੀ ਹੈ, ਸੋ ਕਿਸ ਤਰੀਕੇ ਮਹਿਸੂਸ ਕਰ ਰਹੇ ਹੋ?
ਨਹੀਂ ਵੀਰੇ, ਸੇਵਾ ਕਰਦੇ ਵਕਤ ਤਾਂ ਬਾਈ ਜੀ ਠੰਡ ਦਾ ਮਹਿਸੂਸ ਹੁੰਦੀ ਨਹੀਂ, ਤੁਹਾਨੂੰ ਪਤਾ ਹੀ ਆ। ਬਾਕੀ ਇਹ ਵੱਡਿਆਂ ਭਾਗਾਂ ਨੂੰ ਵੀਰੇ ਸੇਵਾ ਮਿਲਦੀ ਆ, ਤੇ ਅਸੀਂ ਬਹੁਤ ਕਰਮਾਂ ਵਾਲੇ ਆ ਵੀਰੇ। ਹਾਂਜੀ।
ਕਿੰਨੀ ਉਮਰ ਹੈ ਤੁਹਾਡੀ?
ਮੇਰੇ ਵੀਰੇ 17 ਸਾਲ ਹੈ ਜੀ।
17 ਸਾਲ ਦਾ ਨੌਜਵਾਨ ਹੈ। ਇਸ ਤੋਂ ਇਲਾਵਾ ਗੱਲ ਕਰੀਏ ਤਾਂ ਇੱਥੇ 9 ਤੋਂ 8 ਸਾਲ ਦੇ ਬੱਚੇ ਵੀ ਸੇਵਾ ਦੇ ਵਿੱਚ ਸੀਗੇ, 60-70 ਸਾਲ ਵਾਲੇ ਬਜ਼ੁਰਗ ਵੀ ਇੱਥੇ ਹੈਗੇ ਆ। ਸੋ ਸਿੱਖ ਕੌਮ ਕਿਸੇ ਵੀ ਕੰਮ, ਕਿਸੇ ਵੀ ਸੇਵਾ 'ਚ ਪਿੱਛੇ ਨਹੀਂ ਹਟਦੀ, ਹਰ ਪਾਸੇ ਸੰਗਤ ਵੱਧ ਚੜ੍ਹ ਕੇ ਪਹੁੰਚਦੀ ਹੈ। ਅੱਛਾ ਵੀਰ ਜੀ, ਸੰਗਤ ਦਾ ਸਹਿਯੋਗ ਕਿੰਨਾ ਕੁ ਹੈ? ਸਵੇਰ ਦੇ ਵੇਲੇ ਗੱਲ ਕਰਦੇ ਹਾਂ, ਸੰਗਤ ਕਿੰਨਾ ਕੁ ਵੱਧ ਚੜ੍ਹ ਕੇ ਇੱਥੇ ਪਹੁੰਚ ਰਹੀ ਹੈ ਜੀ?
ਸਾਡਾ ਤੇ ਵੀਰੇ ਪਹਿਲਾ ਦਿਨ ਹੀ ਆ ਹਜੇ। ਹਾਂਜੀ, ਸਾਨੂੰ 4-5 ਘੰਟੇ ਹੋਏ ਆ ਨੂੰ, ਤਾਂ ਯਾਨੀ ਕਿ ਅਸੀਂ ਸੰਗਤ ਛੇ ਘੱਟ ਹੀ ਸੀ, ਕੱਲ੍ਹ ਨੂੰ ਯਾਨੀ ਕਿ ਇਕੱਠ ਵੇਖਣ ਨੂੰ ਮਿਲੇਗਾ ਸੰਗਤ ਦਾ। ਹਾਂਜੀ, ਅਸੀਂ ਵੀਰੇ ਅਸੀਂ ਆਏ ਹੋਏ ਆਪਣੇ ਗੁਰਦੁਆਰਾ ਕਟਾਣਾ ਸਾਹਿਬ ਤੋਂ ਜੀ। ਇਹ ਦੇਗਸਰ ਸਾਹਿਬ ਗੁਰਦੁਆਰਾ ਜੀ, ਛੇਵੇਂ ਪਾਤਸ਼ਾਹ ਦਸਵੇਂ ਪਾਤਸ਼ਾਹ ਦਾ ਜੀ, ਇਹ ਲੁਧਿਆਣੇ ਦੇ ਵਿੱਚ ਹੈ ਜੀ, ਉੱਥੋਂ ਆਏ ਹੋਏ ਜੀ।
4-5 ਘੰਟੇ ਲਗਾਤਾਰ ਸੇਵਾ ਕਰ ਰਹੇ ਹੋ, ਰੁਕੇ ਨਹੀਂ ਹੋ ਜੀ ਹਾਲੇ ਤੱਕ?
ਨਹੀਂ ਜੀ, ਨਹੀਂ, ਹਜੇ ਤਾਂ ਨਹੀਂ ਰੁਕੇ। ਕੀ ਬਾਤ। ਸਭ ਗੁਰੂ ਮਹਾਰਾਜ ਕਰਵਾਉਂਦੇ ਆ ਜੀ, ਅਸੀਂ ਤਾਂ ਜੀ ਕੋਈ ਕਰਨ ਜੋਗੇ ਨਹੀਂ ਹੈਗੇ ਜੀ। ਹਾਂਜੀ ਹਾਂਜੀ।
ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ ਫਤਿਹ ਬਾਬਾ ਜੀ। ਮੇਰਾ ਨਾਮ ਗੁਰਪ੍ਰੀਤ ਹੈ ਜੀ।
ਵੀਰ ਜੀ, ਕਿਸ ਤਰੀਕੇ ਮਨ ਨੂੰ ਮਹਿਸੂਸ ਹੋ ਰਿਹਾ ਜਦ ਸੇਵਾ ਬਾਰੇ ਪਤਾ ਚੱਲਿਆ ਇੱਥੇ ਸੇਵਾ ਸ਼ੁਰੂ ਹੋਣ ਜਾ ਰਹੀ ਹੈ, ਕੀ ਸੋਚ ਕੇ ਚਾਲੇ ਪਾਏ ਘਰੋਂ ਜੀ?
ਸਾਨੂੰ ਤਾਂ ਜੀ ਪਹਿਲਾਂ ਤਾਂ ਪਤਾ ਨਹੀਂ ਸੀ ਹੈਗਾ ਜੀ। ਸਾਨੂੰ ਜਿਵੇਂ ਸਾਨੂੰ ਪਤਾ ਲੱਗਾ, ਸਾਡੇ ਜਥੇਦਾਰ ਜੀ ਨੇ ਦੱਸਿਆ ਸਾਨੂੰ ਕਿ ਸੇਵਾ ਚੱਲ ਰਹੀ ਹੈ ਦਰਬਾਰ ਸਾਹਿਬ, ਪਰ ਸਾਨੂੰ ਬਹੁਤ ਚੰਗਾ ਲੱਗਾ ਕਿ ਹਾਂ ਵੀ ਜਾਣਾ ਚਾਹੀਦਾ ਬਾਈ, ਮਨ ਨੂੰ ਸੇਵਾ ਮਿਲਣੀ ਚਾਹੀਦੀ ਹੈ ਨਾ। ਤੇ ਫਿਰ ਅੱਜ ਸਾਨੂੰ ਯਾਨੀ ਕਿ 2 ਦਿਨ ਹੋ ਗਏ ਸੇਵਾਦਾਰ ਇਕੱਠੇ ਕਰਦੇ ਹਾਂ। ਕੁਝ ਕੁ ਮੁੰਡੇ ਕੰਮਾਂ ਕਾਰਾਂ 'ਤੇ ਸੀਗੇ, ਕੁਝ ਕੁ ਜਿਹੜੇ ਸਾਡੇ ਨਾਲ ਦੇ ਫਿਰ ਤਿਆਰ ਸੀਗੇ, ਅਸੀਂ ਉਹਨਾਂ ਨੂੰ ਲੈ ਕੇ ਅੱਜ ਆ ਗਏ।
ਕਿੱਥੋਂ ਆਏ ਤੁਸੀਂ ਵੀਰ ਜੀ?
ਅਸੀਂ ਵੀਰੇ ਲੁਧਿਆਣੇ ਤੋਂ ਆਏ ਹਾਂ।
ਸੋ ਇਹ ਜਿਹੜਾ ਕਹਿ ਸਕਦੇ ਹਾਂ ਯਾਰਾਂ ਦੋਸਤਾਂ ਦਾ ਟੋਲਾ ਹੁੰਦਾ ਹੈ, ਉਹ ਹਰ ਟੋਲਾ ਮਾੜਾ ਨਹੀਂ ਹੁੰਦਾ, ਕੋਈ ਸੇਵਾ ਦੇ ਲਈ ਵੀ ਰੁੱਝਿਆ ਹੁੰਦਾ। ਅਸੀਂ ਕਹਿ ਸਕਦੇ ਹਾਂ ਵੀਰ ਜੀ, ਜਿੰਨੇ ਯਾਰਾਂ ਦਾ ਤੁਹਾਡਾ ਜੋੜਾ ਸੀਗਾ, ਟੋਲਾ ਸੀਗਾ, ਸਾਰਾ ਇੱਥੇ ਪਹੁੰਚਿਆ ਹੋਇਆ ਜੀ?
ਵੀਰੇ ਸਾਡੇ ਯਾਰ ਦੋਸਤ ਤਾਂ ਕੋਈ ਵੀ ਨਹੀਂ, ਸਾਨੂੰ ਘੱਟੋ ਘੱਟ ਨਹੀਂ 10-10 15-15 ਸਾਲ ਹੋ ਗਏ ਅਸੀਂ ਕਟਾਣਾ ਸਾਹਿਬ ਸੇਵਾ ਕਰਦੇ ਹਾਂ, ਗੁਰਦੁਆਰਾ ਸਾਹਿਬ ਦੇਗਸਰ ਸਾਹਿਬ, ਤੇ ਸਾਡੇ ਨਾਲ ਉੱਥੋਂ ਹੀ ਸੇਵਾਦਾਰ ਸਾਰੇ ਜੁੜੇ ਹੋਏ ਆ, ਯਾਨੀ ਕਿ ਸਾਰੇ ਲਿੰਕ ਦੇ ਵਿੱਚ ਹੁੰਦੇ ਆ, ਜਦੋਂ ਆਉਣਾ ਹੁੰਦਾ ਇਕੱਠੇ ਹੀ ਜਾਂਦੇ ਆ। ਹਾਂਜੀ, ਵਾਹਿਗੁਰੂ ਸਾਹਿਬ, ਵਾਹਿਗੁਰੂ ਜੀ ਕੀ ਫਤਿਹ।
ਸੋ ਇੱਕ ਵਾਰ ਦੇਖ ਸਕਦੇ ਹੋ ਕਿ ਸੇਵਾ ਦੇ ਵਿੱਚ ਹਿੱਸਾ ਲੈਣਾ, ਉਹ ਵੀ ਸਰੋਵਰ ਦੀ ਸੇਵਾ ਖਾਸ ਕਰ, ਕਿਉਂਕਿ ਸਰੋਵਰ ਦੀ ਸੇਵਾ ਦੀ ਗੱਲ ਕਰਦੇ ਤਾਂ ਕਾਫੀ ਉੱਤਮ ਸੇਵਾ ਹੁੰਦੀ ਹੈ। ਇਸ ਵੇਲੇ Amritsar ਦੇ ਵਿੱਚ 10 ਤੋਂ 11 ਡਿਗਰੀ ਟੈਂਪਰੇਚਰ ਚੱਲ ਰਿਹਾ, ਉਸ ਦੇ ਵਿੱਚ ਸੇਵਾ ਕਰਨੀ। ਤਾਂ ਇੱਕ ਵਾਰ ਜ਼ੂਮ ਕਰਕੇ ਤਸਵੀਰਾਂ ਦਿਖਾ ਦਈਏ ਕਿ ਕਿਸ ਤਰੀਕੇ ਇਸ ਗਾਰ ਨੂੰ ਇੱਕ ਪਾਸੋਂ ਕੱਢਿਆ ਜਾਏਗਾ, ਕਿਉਂਕਿ ਉਸ ਤੋਂ ਬਾਅਦ ਜਿਹੜਾ ਹੈ ਸੰਗਤ ਇਸ ਸਰੋਵਰ ਦੀ ਸੇਵਾ ਦਾ ਹਿੱਸਾ ਲੈ ਕੇ ਆਪਣੇ ਆਪ ਨੂੰ ਵਡਭਾਗਾ ਤਾਂ ਮਹਿਸੂਸ ਕਰ ਰਿਹਾ। ਸੋ ਸੰਗਤਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ। ਜਿੰਨੀ ਸੰਗਤ ਇੱਥੇ ਹੋਣੀ ਚਾਹੀਦੀ ਹੈ ਉਨੀ ਸਾਨੂੰ ਦਿਖ ਨਹੀਂ ਰਹੀ, ਕਿਉਂਕਿ ਪੰਜ ਪਵਿੱਤਰ ਸਰੋਵਰਾਂ ਚੋਂ ਇੱਕ ਐਸਾ ਪਵਿੱਤਰ ਸਰੋਵਰ ਹੈ ਗੁਰਦੁਆਰਾ ਸ਼੍ਰੀ ਸੰਤੋਖਸਰ ਸਾਹਿਬ ਦੀ ਹੈ। ਸੋ ਕਿਤੇ ਨਾ ਕਿਤੇ ਇਹ ਸੇਵਾ ਦਾ ਹਿੱਸਾ ਸਾਨੂੰ ਲੈਣਾ ਚਾਹੀਦਾ। ਜਿੱਥੇ ਇੱਕ ਪਾਸੇ ਸੰਗਤਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੀ ਸਰੋਵਰ ਦੀ ਸੇਵਾ ਉਡੀਕ ਰਹੀਆਂ, ਉੱਥੇ ਗੁਰਦੁਆਰਾ ਸ਼੍ਰੀ ਸੰਤੋਖਸਰ ਸਾਹਿਬ ਵੀ ਪਹੁੰਚ ਰਹੀ ਹੈ। ਸੋ ਸਾਡੀ ਵੀ ਇਹੀ ਅਪੀਲ ਹੈ ਕਿ ਜਿੰਨਾ ਵੱਧ ਚੜ੍ਹ ਕੇ ਇਸ ਸਰੋਵਰ ਦੀ ਸੇਵਾ ਦੇ ਲਈ ਸੰਗਤ ਪਹੁੰਚ ਸਕਦੀ ਹੈ, ਉਹ ਪਹੁੰਚਣ। ਫਿਲਹਾਲ ਮੈਨੂੰ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ, Amritsar।